ਹਾਂਜੀ ਸਰ, ਅੱਜ ਲੰਗਰ ਚ ਆਏ ਹੋ, ਕਿਸ ਤਰ੍ਹਾਂ ਦਾ?
ਇਹ ਹਰ ਸਾਲ ਸਕੂਲ ਵੈਨ ਟਰਾਂਸਪੋਰਟ ਐਸੋਸੀਏਸ਼ਨ ਯੂਨੀਅਨ ਵੱਲੋਂ ਲੰਗਰ ਲਗਾਇਆ ਜਾਂਦਾ ਆ ਤੇ ਜਿਹਦੇ ਵਿੱਚ ਇਹ ਹਰ ਸਾਲ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ ਕਿ ਸਾਲ ਬਹੁਤ ਅੱਛਾ, ਸੁਹਾਨਾ ਅਤੇ ਸ਼ਾਂਤੀ ਦੇ ਨਾਲ ਲੰਘਿਆ ਆ, ਜਿਹਦਾ ਸ਼ੁਕਰਾਨੇ ਵਜੋਂ ਸਾਰੇ ਰਲ ਕੇ ਲੰਗਰ ਦਾ ਆਯੋਜਨ ਕਰਦੇ ਆ ਤੇ ਆਮ ਪਬਲਿਕ ਦੇ ਵਿੱਚ ਇਹ ਲੰਗਰ ਵਰਤਾਉਂਦੇ ਨੇ ਤਾਂ ਕਿ ਖੁਦਾ ਨੂੰ, ਵਾਹਿਗੁਰੂ ਨੂੰ ਅਸੀਂ ਧੰਨਵਾਦ ਕਰ ਸਕੀਏ, ਉਹ ਇੱਕ ਜੋਤ ਨੂੰ ਅਸੀਂ ਧੰਨਵਾਦ ਕਰ ਸਕੀਏ ਜਿਹਦੇ ਤੋਂ ਅਸੀਂ ਉਪਜੇ ਹਾਂ। ਉਹ ਸ਼ੁਕਰਾਨੇ ਲਈ ਰੱਖਿਆ ਤੇ ਹਰ ਸਾਲ ਹੀ ਮੈਨੂੰ ਇੱਥੇ ਮੌਕਾ ਮਿਲਦਾ ਆਉਣ ਦਾ ਤੇ ਮੈਂ ਆ ਕੇ ਧੰਨਵਾਦ ਕਰਦਾ ਪਰਮੇਸ਼ਵਰ ਦਾ ਕਿ ਸਾਰਿਆਂ ਨੂੰ ਤੁਸੀਂ ਅਮਨ ਸ਼ਾਂਤੀ ਦੇ ਨਾਲ ਰੱਖਿਆ।
ਜੀ, ਤੁਸੀਂ ਅੱਜ ਵੈਸਟ ਹਲਕੇ ਦੀ ਇੱਕ ਦਾਅਵੇਦਾਰੀ ਵੀ ਠੋਕਦੇ ਪਏ ਹੋ, ਕਿਉਂਕਿ ਹੁਣ ਚੁਣਾਵ ਹੋਣੇ ਨੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਦਾਅਵੇਦਾਰੀ ਠੋਕਣ ਵਾਲੇ ਕੋਈ ਨਹੀਂ ਹੈਗੇ। ਇਹ ਤਾਂ ਸਾਡਾ ਵੈਸਟ ਹਲਕਾ ਪਰਿਵਾਰ ਹੈ। ਜੇ ਪਰਿਵਾਰ ਕਹੇਗਾ ਵੀ ਬੱਚੇ, ਹੁਣ ਸੇਵਾ ਤੇਰੇ ਸਿਰ ਤੇ ਪਾਣੀ ਹੈ ਤੇ ਇਹ ਸੇਵਾ ਤੂੰ ਨਿਭਾਉਣੀ ਵੀ ਹੈ, ਤੇ ਉਹ ਮੈਂ ਜ਼ਰੂਰ ਨਿਭਾਊਂਗਾ। ਦਾਅਵੇਦਾਰੀ ਕੋਈ ਨਹੀਂ ਹੈਗੀ। ਦਾਅਵੇਦਾਰੀ ਤਾਂ ਮੇਰੀ ਪਬਲਿਕ ਦੀ ਆ, ਮੇਰੇ ਪਰਿਵਾਰ ਦੀ ਆ। ਜੇ ਉਹਨਾਂ ਦੀ ਦਾਅਵੇਦਾਰੀ ਆ ਤਾਂ ਫਿਰ ਮੈਂ ਫਰਜ਼ ਨਿਭਾਉਣ ਲਈ ਤਿਆਰ ਹਾਂ।
ਤੁਸੀਂ ਇੱਕ ਮੈਸੇਜ ਪਾਇਆ ਸੀਗਾ ਜਿਹਦੇ ਵਿੱਚ ਤੁਸੀਂ ਕਿਹਾ ਸੀ ਖੁਲਾਸੇ ਕਰਨੇ ਆ ਇਸ ਇਲਾਕੇ ਨੂੰ ਲੈ ਕੇ, ਕੀ ਖੁਲਾਸੇ ਕਰਨੇ ਆ, ਉਹ ਕੀ ਹੈ?
ਉਹ ਕੋਈ ਖੁਲਾਸੇ ਨਹੀਂ ਹੈ ਜੀ। ਹਰ ਲੀਡਰ ਜਦੋਂ ਉੱਠਦਾ ਆ ਤਾਂ ਵੱਡੇ ਵੱਡੇ ਵਾਅਦੇ ਕਰਦਾ ਆ ਤੇ ਜਦੋਂ ਉਹ ਪਾਵਰ ਦੇ ਵਿੱਚ ਆ ਜਾਂਦਾ ਆ ਤੇ ਉਹ ਗੱਲ ਤੋਂ ਭਟਕ ਜਾਂਦਾ ਆ। ਖੁਲਾਸੇ ਇਹੀ ਹੈ ਕਿ ਇਹ ਸਾਡਾ ਹਲਕਾ ਆ, ਲੁਧਿਆਣੇ ਨੂੰ ਮੈਨਚੈਸਟਰ ਆਫ ਏਸ਼ੀਆ ਕਿਹਾ ਜਾਂਦਾ ਆ। ਇਹ ਮੈਨਚੈਸਟਰ ਆ ਤੇ ਦਿਖਣਾ ਚਾਹੀਦਾ ਆ। ਤੇ ਕਾਫੀ ਹੱਲੇ ਸ਼ਹਿਰ ਦੇ ਵਿੱਚ ਕਮੀਆਂ ਨੇ, ਉਹ ਕਮੀਆਂ ਤੁਹਾਡੇ ਸਹਿਯੋਗ ਦੇ ਨਾਲ, ਆਪਣੇ ਪਰਿਵਾਰ ਦੇ ਸਹਿਯੋਗ ਦੇ ਨਾਲ, ਸੁਜੈਸ਼ਨ ਦੇ ਨਾਲ ਉਹ ਨਿਭਾਈਆਂ ਜਾਣਗੀਆਂ ਤੇ ਉਸ ਸੇਵਾ ਦੇ ਲਈ ਜਿਹੜੇ ਜਿਹੜੇ ਕੰਮ ਅਧੂਰੇ ਆ ਉਹ ਕੀਤੇ ਜਾਣਗੇ।
ਕੋਈ ਖੁਲਾਸੇ, ਇਹ ਕੋਈ ਖੁਲਾਸਾ ਤਾਂ ਹੋਇਆ ਨਹੀਂ, ਖੁਲਾਸੇ ਕੀ ਹੈ?
ਖੁਲਾਸੇ ਕੋਈ ਨਹੀਂ ਹੈਗੇ। ਖੁਲਾਸੇ ਤਾਂ ਤੁਸੀਂ ਇਹ ਦੇਣੇ ਆ। ਖੁਲਾਸਾ ਇਹੀ ਹੈ ਕਿ ਪਰਿਵਾਰ ਚਾਹੁੰਦਾ ਆ ਕਿ ਮੈਂ ਇਲੈਕਸ਼ਨ ਲੜਾਂ ਤੇ ਵਿਧਾਨ ਸਭਾ ਜਿੱਤ ਕੇ ਵਿਧਾਨ ਸਭਾ ਦੇ ਵਿੱਚ।
ਪਾਰਟੀ ਤੋਂ ਲੜਨਾ ਜੀ?
ਪਬਲਿਕ ਦੀ ਪਾਰਟੀ ਨਾ, ਹੁਣ ਜੇ ਅਸੀਂ ਪਾਰਟੀ ਦਾ ਕਿਸੇ ਦਾ ਨਾਂ ਲੈ ਦਾਂਗੇ ਉਹ ਗਲਤ ਹੋ ਜਾਣਾ। ਪਬਲਿਕ ਲੜਾਉਣਾ ਚਾਹੁੰਦੀ ਹੈ, ਤੁਹਾਨੂੰ ਮੈਂ ਦੱਸਿਆ, ਫੈਮਿਲੀ ਲੜਾਉਣਾ ਚਾਹੁੰਦੀ। ਉਹ ਫੈਮਿਲੀ ਜਿੱਥੋਂ ਟਿਕਟ ਲਿਆ ਦੂਗੀ, ਉੱਥੋਂ ਅਸੀਂ ਇਲੈਕਸ਼ਨ ਲੜਾਂਗੇ।
ਪਰਿਵਾਰ ਕਿਹੜਾ?
ਪਰਿਵਾਰ ਤੁਸੀਂ ਮੇਰਾ ਪਰਿਵਾਰ ਹੋ। ਇਹ ਵੈਸਟ ਹਲਕੇ ਦਾ ਪਰਿਵਾਰ ਹੈ, ਜਵੱਦੀ ਤੋਂ ਸ਼ੁਰੂ ਹੁੰਦਾ ਆ, ਹੌਲੀ ਹੌਲੀ ਚੱਲਦਾ ਭਾਈ ਰਣਧੀਰ ਸਿੰਘ ਨਗਰ, ਗੁਰਦੇਵ ਨਗਰ, ਸਰਾਭਾ ਨਗਰ, ਹੈਬੋਵਾਲ, PAU, ਸਾਰਾ ਰਾਜਪੁਰਾ, ਸੁਨੇਤ, ਬਾੜੇਵਾਲ, ਇਹ ਸਾਰਾ ਮੇਰਾ ਪਰਿਵਾਰ ਹੈ।
ਦੂਆ ਸਾਹਿਬ, ਇਹ ਤਾਂ ਕੋਈ ਗੱਲ ਨਹੀਂ ਨਾ ਬਣੀ, ਇਹ ਤਾਂ ਪਰਿਵਾਰ ਤਾਂ ਬੜਾ ਵੱਡਾ ਹੋ ਗਿਆ ਫਿਰ ਤਾਂ।
ਪਰਿਵਾਰ ਕਿਹੜੇ ਤੋਂ ਟਿਕਟ ਮਿਲ ਰਹੀ ਹੈ?
ਪਬਲਿਕ, ਪਬਲਿਕ, ਪਬਲਿਕ ਪਰਿਵਾਰ, ਜਿਨ੍ਹਾਂ ਨੇ ਪਬਲਿਕ ਨੇ ਵੋਟਾਂ ਪਾਣੀਆਂ, ਜਿਹੜੇ ਪਰਿਵਾਰ ਫੈਮਿਲੀ ਨੇ ਮੇਰੀ ਨੇ ਵੋਟਾਂ ਪਾਣੀਆਂ, ਉਹਨਾਂ ਨੇ ਮੈਨੂੰ ਟਿਕਟ ਦਿਵਾਣੀ ਹੈ। ਉਹ ਜਿੱਥੋਂ ਮੈਨੂੰ ਟਿਕਟ ਦਵਾ ਦੇਣਗੇ।
ਇਹ ਤਾਂ ਕੋਈ ਹੋਏਗੀ ਨਾ ਸਰ ਜਿਹਦੇ
ਉਹ ਨਾ ਪਤਾ ਕੀ ਗੱਲ ਹੈ, ਪਰਿਵਾਰ ਦੀ ਸਲਾਹ ਹੁੰਦੀ ਹੈ ਨਾ। ਪਰਿਵਾਰ ਦੀ ਜਦੋਂ ਸਲਾਹ ਹੋ ਗਈ ਤੇ ਉਹ ਪਰਿਵਾਰ ਸਲਾਹ ਦੇ ਨਾਲ ਜਦੋਂ ਲਿਆਏਗਾ ਟਿਕਟ ਤੇ ਮੈਂ ਲੜੂੰਗਾ। ਜੇ ਮੈਨੂੰ ਪਰਿਵਾਰ ਕਹੇਗਾ ਵੀ ਇੱਦਾਂ ਹੀ ਲੜਨਾ ਤੇ ਇੱਦਾਂ ਵੀ ਜ਼ਰੂਰ ਮੈਂ ਇਲੈਕਸ਼ਨ ਕੰਟੈਸਟ ਕਰੂੰਗਾ, ਪਰਿਵਾਰ ਜੇ ਕਹੇਗਾ।
ਜਨਤਾ ਪਾਰਟੀ ਵੀ ਹੈ।
ਭਾਜੀ, ਸਾਰੀਆਂ ਹੀ ਪਾਰਟੀਆਂ ਨੇ।
ਕਿਹੜੀ ਕਿਹੜੀ ਟੱਚ 'ਚ?
ਸਾਰੀਆਂ ਹੀ ਪਾਰਟੀਆਂ ਸਾਡੇ ਪਰਿਵਾਰ ਦੇ ਟੱਚ 'ਚ ਨੇ, ਕਿਉਂਕਿ ਸਾਡਾ ਪਰਿਵਾਰ ਸਭ ਨੂੰ ਹੀ ਵੋਟਾਂ ਪਾਉਂਦਾ ਰਿਹਾ ਤੇ ਉਹ ਕਹਿੰਦੇ ਵੀ ਹੁਣ ਪਰਿਵਾਰ ਦੇ ਬੱਚੇ ਨੂੰ ਖੜ੍ਹਾ ਕਰਨਾ ਹੈ। ਉਹ ਪਰਿਵਾਰ ਜੇ ਉੱਦਾਂ ਵੀ ਮੈਨੂੰ ਖੜ੍ਹਾ ਕਰ ਦੇਗਾ ਤੇ ਅਸੀਂ ਉੱਦਾਂ ਵੀ ਕੰਟੈਸਟ ਕਰਾਂਗੇ, ਜੇ ਉਹ ਟਿਕਟ ਦਵਾ ਦੇਗਾ ਤਾਂ ਟਿਕਟ ਤੇ ਵੀ ਕੰਟੈਸਟ ਕਰਾਂਗੇ। ਇਹ ਪਰਿਵਾਰ ਦੀ ਮਰਜ਼ੀ ਹੈ।